ਗੱਲ ਕਰਦੇ ਹਾਂ, ਕੁੜੀਆਂ ਨਾਲ ਹੀ ਘਰ ਦੀ ਰੌਣਕ ਹੁੰਦੀ ਹੈ ਤੇ ਕੁੜੀਆਂ ਨਾਲ ਹੀ ਇੱਕ ਪਿਓ ਦੀ ਸ਼ਾਨ ਹੁੰਦੀ ਹੈ। ਤੇ ਹੁਣ ਆ ਰਹੀ ਹੈ ਇੱਕ ਅਜਿਹੀ ਫਿਲਮ ਜੋ ਸਿਰਫ ਇੱਕ ਕਹਾਣੀ ਨਹੀਂ, ਇੱਕ ਅਹਿਸਾਸ ਹੈ। ਫਿਲਮ ਦਾ ਨਾਮ ਹੈ ਰੌਣਕ। ਦੋ ਹਜ਼ਾਰ ਪੱਚੀ ਦੀ ਪੰਜਾਬੀ ਡਰਾਮਾ ਫਿਲਮ ਰੌਣਕ ਪੰਜਾਬ ਦੀ ਮਿੱਟੀ ਤੋਂ ਨਿਕਲੀ ਉਹ ਕਹਾਣੀ ਹੈ ਜੋ ਪਰਿਵਾਰ, ਸੁਪਨੇ ਅਤੇ ਸੰਗੀਤ ਨਾਲ ਜੋੜੀ ਹੋਈ ਹੈ। ਇਸ ਫਿਲਮ ਵਿੱਚ ਤੁਸੀਂ ਵੇਖੋਗੇ ਇੱਕ ਕੁੜੀ ਦੀ ਜ਼ਿੰਦਗੀ ਦਾ ਸਫ਼ਰ, ਜਿੱਥੇ ਮੁਸੀਬਤਾਂ ਵੀ ਨੇ, ਸੁਪਨੇ ਵੀ, ਪਰ ਉਹੀ ਮੁਸੀਬਤਾਂ ਉਸ ਨੂੰ ਬਣਾਉਂਦੀਆਂ ਨੇ ਔਰਤ ਦੀ ਅਸਲੀ ਪਹਿਚਾਨ, ਹੌਸਲਾ, ਹਿੰਮਤ ਤੇ ਰੌਣਕ। ਰੌਣਕ ਦਾ ਟੀਜ਼ਰ ਅੱਜ ਹੀ ਰਿਲੀਜ਼ ਹੋਇਆ ਹੈ ਤੇ ਟੀਜ਼ਰ ਬਹੁਤ ਹੀ ਜ਼ਿਆਦਾ ਭਾਵੁਕ ਹੈ। ਮਿਊਜ਼ਿਕ ਦੀ ਗੱਲ ਕਰੀਏ, ਜੋ ਨਾ ਸਿਰਫ ਦਿਲ ਨੂੰ ਛੂਹ ਲੇ ਪਰ ਪੀੜ੍ਹੀਆਂ ਨੂੰ ਜੋੜ ਲੇ। ਇਹ ਫਿਲਮ ਦਿਖਾਉਂਦੀ ਹੈ ਕਿ ਕਿਵੇਂ ਸੁਰ ਤੇ ਯਾਦਾਂ ਮਿਲ ਕੇ ਬਣਾ ਦਿੰਦੇ ਨੇ ਜ਼ਿੰਦਗੀ ਦੀ ਸਭ ਤੋਂ ਵੱਡੀ ਤਾਕਤ। ਜੇ ਗੱਲ ਕਰੀਏ ਕਾਸਟ ਦੀ ਤਾਂ ਅਰਵਿੰਦਰ ਕੌਰ, ਜਸਪ੍ਰੀਤ ਸਿੰਘ, ਮਲਕੀਤ ਰੌਣੀ ਤੇ ਸੀਮਾ ਕੌਸ਼ਲ ਸਭ ਮਿਲ ਕੇ ਸਕਰੀਨ ਤੇ ਪੈਦਾ ਕਰਨਗੇ ਇੱਕ ਅਸਲੀ ਪੰਜਾਬ ਦੇ ਰੰਗ। ਫਿਲਮ ਰੌਣਕ ਕੇਬਲ ਵਨ ਪਲੇਟਫਾਰਮ ਤੇ ਛੱਬੀ ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਸੋ ਨੋਟ ਕਰ ਲਓ, ਕਿਉਂਕਿ ਰੌਣਕ ਸਿਰਫ ਫਿਲਮ ਨਹੀਂ, ਇੱਕ ਪਰਿਵਾਰ ਦੀ ਕਹਾਣੀ ਹੈ, ਇੱਕ ਜਜ਼ਬਾਤ ਹੈ ਤੇ ਇੱਕ ਆਵਾਜ਼ ਤੁਹਾਡੇ ਦਿਲ ਵਿੱਚ ਗੂੰਜੇਗੀ ਹਮੇਸ਼ਾ ਲਈ। ਤਿਆਰ ਹੋ ਜਾਓ ਛੱਬੀ ਸਤੰਬਰ ਨੂੰ ਰੌਣਕ, ਜਿੱਥੇ ਸੁਪਨੇ ਤੇ ਯਾਦਾਂ ਮਿਲਦੇ ਨੇ ਪੰਜਾਬ ਦੀ ਧਰਤੀ ਨਾਲ।